ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਤਰੀਕੇ ਨਾਲ ਸਲਵਾਰ ਦੇ ਕੁੰਦੇ ਕਟਿੰਗ ਕਰਨੇ ਦੱਸਾਂਗੇ ਜੀ। ਇਹ ਮੇਰੇ ਕੋਲ ਕੱਪੜਾ ਜਿਹੜਾ, ਇਹਦੇ ਵਿੱਚੋਂ ਮੈਂ ਕਮੀਜ਼ ਤਾਰ ਲਈ ਹੈ ਜੀ, ਤੇ ਜਿਹੜੀ ਗੋਡੇ ਨੇ ਉਹ ਕਮੀਜ਼ ਵਿੱਚੋਂ ਲੈ ਲਏ ਨੇ ਜੀ। ਤੇ ਹੁਣ ਇਹ ਜਿਹੜਾ ਮੇਰੇ ਕੋਲ ਕੱਪੜਾ ਬਚਿਆ, ਮੈਂ ਬਾਜੂ ਵੀ ਤਾਰ ਲਈ ਜੀ। ਤੇ ਇਹਦੇ ਵਿੱਚ ਹੁਣ ਕਾਣ ਮੈਂ ਇੱਕ ਸਾਰ ਕਰ ਲੈਣਾ। ਪਹਿਲਾਂ ਇਹਨੂੰ ਮੈਂ ਡਬਲ ਕਰਿਆ ਹੋਇਆ ਜੀ। ਦੇਖੋ, ਜਿਵੇਂ ਆਪਾਂ ਭਾਰੀ ਸਲਵਾਰ ਦੇ ਕੁੰਦੇ ਕਟਿੰਗ ਕਰਦੇ ਹਾਂ, ਇੱਧਰ ਬੰਦ ਆ ਜੀ ਤੇ ਇਹ ਇੱਧਰ ਖੁੱਲ੍ਹਾ ਇਹ, ਤੇ ਇਹਨੂੰ ਮੈਂ ਡਬਲ ਕਰ ਲਿਆ ਜੀ। ਹੁਣ ਮੈਂ ਡਬਲ ਕਰਕੇ ਇਹਨੂੰ ਇਸ ਲੋਟ ਫੇਰ ਮੋੜ ਲਾਂਗੀ। ਇਸ ਤਰੀਕੇ ਨਾਲ ਇਹਨੂੰ ਆਪਾਂ ਫੋਰ ਫੋਲਡ ਕਰ ਲਾਂਗੇ ਜੀ ਇਹਨੂੰ, ਤੇ ਕੰਨੀ ਨਾਲ ਕੰਨੀਆਂ ਮਿਲਾ ਕੇ ਤੇ ਆਪਾਂ ਇਹਨੂੰ ਇੱਕ ਸਾਰ ਕਰਨਾ ਜੀ। ਉੱਪਰੋਂ ਵੀ ਆਪਾਂ ਨੇ ਇੱਕ ਸਾਰ ਰੱਖਣਾ। ਤੇ ਜੇ ਤੁਸੀਂ ਪਹਿਲਾਂ ਇਸ ਤਰੀਕੇ ਨਾਲ ਕਟਿੰਗ ਕਰਦੇ ਹੋ ਤਾਂ ਵੀ ਦੱਸਿਓ ਜੀ। ਜੇ ਜਿਹੜੇ ਨਵੇਂ ਸਿੱਖਣਗੇ ਜੀ, ਜ਼ਰੂਰ ਦੱਸਿਓ ਵੀ ਵੀਡੀਓ ਵਧੀਆ ਲੱਗੀ। ਇਹ ਜਿਵੇਂ ਕਿ ਆਪਣੇ ਕੋਲੇ ਘੱਟ ਜਗ੍ਹਾ ਹੁੰਦੀ ਹੈ ਜੀ, ਤੇ ਆਪਾਂ ਕੀ ਮੇਜ਼ ਦੀ ਚੌੜਾਈ ਇੰਨੀ ਨਹੀਂ ਹੁੰਦੀ ਜੀ, ਸਲਵਾਰ ਦੇ ਕੁੰਦੇ ਕਟਿੰਗ ਕਰਨ ਜੋਗੀ ਆਪਾਂ ਨੂੰ ਜਾਂ ਨੀਚੇ ਕਰਨੀ ਪੈਂਦੀ ਹੈ ਜੀ। ਤੇ ਇਸ ਕਰਕੇ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹਾਂ ਜੀ। ਤੇ ਇਹ ਮੈंने ਦੇਖੋ ਇੱਕ ਸਾਰ ਕਰ ਲਿਆ ਜੀ। ਇਹ ਚਾਰ ਇੱਧਰ ਨੂੰ ਚਾਰ ਫੋਲਡ ਹੈ ਜੀ ਇਹ, ਤੇ ਉੱਧਰਲੀ ਸਾਈਡ ਬੰਦ ਆ ਜੀ। ਤੇ ਇਸ ਲੋਟ ਇਹ ਪਹਿਲਾਂ ਆਪਾਂ ਨੇ ਸਿੰਗਲ ਫੋਲਡ ਕਰਿਆ ਜੀ, ਫਿਰ ਆਪਾਂ ਨੇ ਇਸ ਲੋਟ ਫੋਲਡ ਕਰਿਆ। ਤੇ ਹੁਣ ਇਹ ਜਿਹੜੀ ਕਾਣ ਤੀ ਆਹ ਦੇਖੋ, ਜਿੱਥੇ ਇੱਥੋਂ ਤੱਕ ਮੈਂ ਨਿਸ਼ਾਨੀ ਲਾ ਲਈ, ਤੇ ਫਿਰ ਮੈਂ ਇਹਦੀ ਲੰਬਾਈ ਲਾ ਲੈਣੀ ਆ। ਜੇ ਆਪਣੇ ਕੋਲ ਵੱਧ ਕੱਪੜਾ ਤਾਂ ਆਪਣਾ ਘੇਰ ਹੋਰ ਵੱਧ ਹੋ ਜਾਊਗਾ ਜੀ। ਤੇ ਇਹ ਜਿੰਨੀ ਮੇਰੀ ਸਲਵਾਰ ਦੀ ਲੰਬਾਈ ਹੈ ਜੀ, ਤੇ ਇਹ ਇੰਨਾ ਪੂਰਾ ਪੂਰਾ ਕੱਪੜਾ ਮੇਰੇ ਕੋਲ 1 ਇੰਚ ਮਾਰਜਨ ਦਾ ਲੈ ਕੇ ਜੀ, 28 ਇੰਚ ਸਲਵਾਰ ਦੀ ਲੰਬਾਈ ਆ, ਕਿ ਹੇਠਾਂ ਉੱਪਰ 5 ਇੰਚ ਬੈਲਟ ਦਾ ਛੱਡ ਕੇ ਤੇ ਨੀਚੇ 28 ਇੰਚ ਆ ਜੀ, ਤੇ 1 ਇੰਚ ਮਾਰਜਨ ਦਾ ਇਹ ਪੂਰਾ 29 ਇੰਚ ਕੱਪੜਾ ਰਹਿ ਗਿਆ ਜੀ ਮੇਰੇ ਕੋਲ। ਇਹਨੂੰ ਮੈਂ ਪਹਿਲਾਂ ਕਟਿੰਗ ਕਰ ਦਾਂਗੀ, ਜਿਹੜਾ ਇਹ ਮੇਰੇ ਕੋਲ ਫਾਲਤੂ ਕੱਪੜਾ। ਇਹ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰ ਰਹੇ ਹਾਂ ਜੀ, ਇਕੱਲੇ ਗੋਡੇ ਆਪਾਂ ਨੇ ਤੇ ਬੈਲਟ ਪਹਿਲਾਂ ਕਟਿੰਗ ਕਰ ਲਈ ਆ। ਤੇ ਮੇਨ ਕੁੰਦੇ ਹੀ ਹੁੰਦੇ ਨੇ ਜੀ ਜਿਹੜੇ ਜ਼ਿਆਦਾ ਜਗ੍ਹਾ ਲੈਂਦੇ ਨੇ, ਤੇ ਬਹੁਤ ਘੱਟ ਜਗ੍ਹਾ ਵਿੱਚ ਹੋ ਜਾਂਦਾ ਜੀ ਸਲਵਾਰ ਦੀ ਕਟਿੰਗ। ਤੇ ਇਹ ਪੂਰਾ 29 ਇੰਚ ਕੱਪੜਾ ਜੀ, ਆਪਾਂ ਨੇ ਉੱਧਰ ਤੋਂ ਵੀ ਨਾਪ ਲੈਣਾ ਤੇ ਇੱਧਰ ਤੋਂ ਵੀ ਨਾਪ ਲੈਣਾ। ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਆ ਬੈਲਟ ਛੱਡ ਕੇ, ਤੁਸੀਂ ਓਨਾ ਇਹ ਕੱਪੜਾ ਨਾਪ ਲੈਣਾ। ਤੇ ਜੇ ਆਪਾਂ ਨੇ ਸਲਵਾਰ ਭਾਰੀ ਕਰਨੀ ਆ ਤਾਂ ਆਪਾਂ ਹੋਰ ਵੱਧ ਲੈ ਸਕਦੇ ਹਾਂ ਇਹਨੂੰ। ਤੇ ਹੁਣ ਜਿਵੇਂ ਇਹ ਪੂਰਾ 29 ਇੰਚ ਆ ਜੀ, ਤੇ 29 ਦਾ ਆਪਾਂ ਨੇ ਅੱਧ ਕਰਨਾ, ਇਹ ਬੰਦ ਪਾਸੇ ਲਾਣੀ ਆ ਜੀ ਆਪਾਂ ਨੇ ਨਿਸ਼ਾਨੀ, ਜਿਹੜਾ ਆਪਣਾ ਬੰਦ ਪਾਸਾ ਇਹ ਧਿਆਨ ਰੱਖਣਾ ਆਪਾਂ ਨੇ। ਤੇ 29 ਦਾ ਅੱਧ ਕਰਿਆ ਜੀ 14.5, ਆਪਾਂ ਨੇ 14.5 ਤੇ ਨਿਸ਼ਾਨੀ ਲਾ ਲੈਣੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੇ ਲਾਣੀ ਆ ਆਪਾਂ ਨੇ ਮੂਹਰੀ ਦੀ ਨਿਸ਼ਾਨੀ ਜੀ, ਜਿੰਨੇ ਆਪਣੇ ਕੋਲ ਗੋਡੇ ਹੁੰਦੇ ਨੇ ਹੈ ਨਾ, ਆਪਾਂ ਫਾਲਤੂ ਕੱਪੜਾ ਲੈਣਾ ਹੁੰਦਾ ਕਿ ਜੇ ਆਪਣੇ ਕੋਲ ਘੱਟ ਹੁੰਦੇ ਨੇ ਤਾਂ ਆਪਾਂ ਜ਼ਿਆਦਾ ਲਈਦਾ ਹੈ ਨਾ, ਜੇ ਕੱਪੜਾ ਜ਼ਿਆਦਾ ਹੁੰਦਾ ਤਾਂ ਘੱਟ ਲਈਦਾ। ਅਤੇ ਮੈਂ ਇਹ 2.5 ਇੰਚ ਦੇ ਗੋਡੇ ਲੈ ਰਹੀ ਹਾਂ, 2.5 ਇੰਚ ਦੀ, ਸੌਰੀ, 2.5 ਇੰਚ ਦਾ ਮੂਹਰੀ ਦਾ ਕੱਪੜਾ ਰੱਖ ਰਹੀ ਹਾਂ ਜੀ। ਇਹ ਇਸ ਲੋਟ ਨਿਸ਼ਾਨੀ ਲਾ ਲਈ ਮੈਨੇ। ਅਤੇ ਇੱਥੋਂ ਲੈ ਕੇ ਜਿਹੜੀ ਆਪਾਂ ਨੇ ਇਹ ਸੈਂਟਰ ਵਿੱਚ ਨਿਸ਼ਾਨੀ ਲਾਈ ਆ, ਉੱਥੇ ਆਪਾਂ ਨਿਸ਼ਾਨੀ ਲਾਣੀ ਹੈ ਜੀ ਇਹ। ਅਤੇ ਇਹਨੂੰ ਜਿਹੜਾ ਜਦ ਆਪਾਂ ਕਟਿੰਗ ਕਰਨਾ ਜੀ, ਇਹ ਮਤਲਬ ਕਿ ਵੀਡੀਓ ਨੂੰ ਸਕਿੱਪ ਨਾ ਕਰਿਓ ਜੀ, ਹੈ ਨਾ। ਛੋਟੀ ਜਿਹੀ ਵੀ ਗਲਤੀ ਆਪਣਾ ਕੱਪੜਾ ਖਰਾਬ ਕਰ ਸਕਦੀ ਹੈ, ਹੈ ਨਾ। ਅਤੇ ਇਹਨੂੰ ਜਦੋਂ ਆਪਾਂ ਨੇ ਕਟਿੰਗ ਕਰਨਾ, ਆਪਾਂ ਨੇ ਨੀਚੇ ਵਾਲੇ ਦੋ ਪਾਰਟ ਛੱਡ ਦੇਣੇ ਨੇ ਜੀ ਅਤੇ ਉੱਪਰ ਵਾਲੇ ਹੀ ਕਟਿੰਗ ਕਰਨੇ ਨੇ ਆਪਾਂ ਨੇ, ਇਸ ਗੱਲ ਦਾ ਧਿਆਨ ਰੱਖਣਾ ਜੀ। ਅਤੇ ਇੱਥੋਂ ਲੈ ਕੇ ਆਪਾਂ ਨੇ ਇੱਥੇ ਮਿਲਾ ਦੇਣੀ ਹੈ ਜੀ। ਅਤੇ ਹੁਣ ਆਪਾਂ ਇਹਨੂੰ ਚੱਕ ਦਾਂਗੇ ਜੀ। ਚੱਕ ਤਿਆ ਜੀ। ਹੁਣ ਆਪਾਂ ਇਸ ਨੂੰ ਵੀ ਆਪਾਂ ਨੇ ਇੱਕ ਇਹ ਕਟਿੰਗ ਕਰਿਆ ਜੀ, ਇਹਨੂੰ ਵੀ ਉੱਪਰੋਂ ਚੱਕ ਦਾਂਗੇ ਜੀ। ਆਹ ਦੇਖੋ, ਤੇ ਉਧਰ ਖੋਲ ਦਾਂਗੇ ਇਹਨੂੰ ਵੀ। ਤੇ ਹੁਣ ਜਿਹੜਾ ਆਪਾਂ ਨੇ ਲੰਬਾਈ ਪਹਿਲਾਂ ਆਪਾਂ ਨੇ ਉੱਪਰ ਤੋਂ ਇਸ ਸਾਈਡ ਤੋਂ ਲਈ ਸੀ, ਹੁਣ ਆਪਾਂ ਇਸ ਸਾਈਡ ਮੂਹਰੀ ਰੱਖਾਂਗੇ ਜੀ। ਇਸ ਸਾਈਡ ਆਪਾਂ ਨੇ 2.5 ਇੰਚ ਉਧਰ ਲਈ ਹੈ ਜੀ, 2.5 ਇੰਚ ਇੱਥੇ ਲਾਵਾਂਗੇ। ਤੇ ਹੁਣ ਆਪਾਂ ਨੇ ਇੱਥੇ ਮਿਲਾ ਦੇਣੀ ਹੈ ਇਹ ਨਿਸ਼ਾਨੀ। ਆਪਾਂ ਨੇ ਉੱਪਰਲਾ ਕੱਪੜਾ ਚੱਕ ਦਿਆ ਜੀ। ਆਪਾਂ ਨੇ ਧਿਆਨ ਰੱਖਣਾ ਇਹ ਇੰਨਾ ਕੁ ਹੈ ਨਾ ਕਿ ਜਦੋਂ ਆਪਾਂ ਨੇ ਕਟਿੰਗ ਕਰਨੀ ਆ ਵੀ ਇੱਕ ਕੱਪੜਾ ਉੱਪਰੋਂ ਚੱਕ ਦੇਣਾ ਜੀ। ਤੇ ਹੁਣ ਇਹਨੂੰ ਮੈਂ ਕਟਿੰਗ ਕਰ ਰਹੀ ਹਾਂ ਜੀ। ਇਹਦੇ ਨਾਲ ਘੇਰ ਵੀ ਬਹੁਤ ਵੱਡਾ ਹੋ ਜਾਂਦਾ ਜੀ ਤੇ ਕਟਿੰਗ ਵੀ ਬਹੁਤ ਸੁਖਾਲੀ ਹੋ ਜਾਂਦੀ ਆ। ਤੇ ਹੁਣ ਇਹ ਦੇਖੋ ਜੀ, ਇਹਨੂੰ ਚੱਕ ਕੇ ਆਪਾਂ ਉੱਪਰ ਧਰ ਲਾਂਗੇ ਜੀ। ਇਹ ਆਪਣੇ ਚਾਰੇ ਕੁੰਦੇ ਕਟਿੰਗ ਹੋ ਗਏ ਜੀ। ਇਹ ਦੇਖੋ, ਤੇ ਇੱਕ ਸਾਰ ਕਰਕੇ ਨਾ ਇਹਦੇ ਵਿੱਚ ਕੱਪੜਾ ਵੱਧਦਾ ਘਟਦਾ ਜੀ। ਤੇ ਆਪਾਂ ਨੇ ਇੱਕ ਸਾਰ ਕਰ ਲੈਣੇ ਨੇ, ਇਹਨੂੰ ਸਾਰੇ ਨੂੰ ਇੱਕ ਸਾਰ ਕਰ ਲੈਣਾ ਜੀ। ਲਿਆ ਮੈंने। ਤੇ ਜਿਹੜੀ ਥੋੜਾ ਬਹੁਤਾ ਵੈਸੇ ਹੁੰਦਾ ਨਹੀਂ ਇਹਦੇ ਵਿੱਚ, ਜੇ ਥੋੜਾ ਬਹੁਤਾ ਹੋ ਵੀ ਜਾਂਦਾ ਹਨਾ, ਤੇ ਆਪਾਂ ਇਹਨੂੰ ਇੱਕ ਸਾਰ ਕਰ ਦਾਂਗੇ ਕਟਿੰਗ ਕਰਕੇ। ਤੇ ਆਹ ਦੇਖੋ ਜੀ, ਹੁਣ ਇੱਧਰ ਮੈंने ਆਸਣ ਦੀ ਨਿਸ਼ਾਨੀ ਲਾ ਲਈ ਹੈ ਜੀ। ਆਹ ਦੇਖੋ ਜੀ, ਤੇ ਇਹ 10.5, 9.5 ਇੰਚ ਤਿਆਰ ਰੱਖਣਾ ਜੀ ਆਸਣ। ਤੇ ਮੈंने ਨਿਸ਼ਾਨੀ ਲਾ ਲਈ, ਇਹਨੂੰ ਕਟਿੰਗ ਕਰ ਦਾਂਗੇ ਆਪਾਂ। ਜਿਹੜਾ ਇਹ ਬੰਦ ਆ, ਇਹਨੂੰ ਵੀ ਆਪਾਂ ਖੋਲ ਦਾਂਗੇ ਜੀ।
ਤੁਹਾਨੂੰ ਇਹ ਤਰੀਕਾ ਜਿਨ੍ਹਾਂ ਨੂੰ ਨਵਾਂ ਲੱਗਿਆ ਹਨਾ, ਜਾਂ ਜਿਨ੍ਹਾਂ ਨੂੰ ਵਧੀਆ ਲੱਗਿਆ, ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਦੇਖੋ, ਲਾਈਕ ਨਾਲ ਆਪਣਾ ਹਨਾ ਕੋਈ ਵੀ ਕਿੰਨਾ ਨੁਕਸਾਨ ਆ, ਫਾਇਦਾ ਹੀ ਹੈ ਸਗੋਂ, ਕਿਉਂਕਿ ਜਿਨ੍ਹਾਂ ਦੇ ਚੈਨਲ ਹੁੰਦੇ ਨੇ, ਜੇ ਆਪਾਂ ਲਾਈਕ ਕਰਾਂਗੇ ਤਾਂ ਅੱਗੇ ਉਹਨਾਂ ਦਾ ਵੀ ਚੈਨਲ ਸ਼ੋਅ ਹੋਊਗਾ ਹਨਾ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਜੇ ਵਧੀਆ ਲੱਗਦੀ ਆ। ਧੰਨਵਾਦ ਜੀ।